ਮੈਨੂੰ ਪਤਾ ਹੈ ਜੀ।
ਕਾਹਦੀ?
ਪਹਿਲੀ ਸੈਲਰੀ, ਪਹਿਲੀ ਸੈਲਰੀ।
ਹਾਂ, ਚੱਲਦਾ ਆ। ਗਰਮੀ ਹੈ ਕਿ ਠੰਡ ਹੈ? ਇੱਕ ਗੱਲ ਜ਼ਰੂਰ ਹੈ ਜੀ, ਕਿਤੇ ਵੀ ਗੱਲ ਕਰਦੇ ਕਹਿੰਦੇ ਹਿਮਾਚਲ ਦੇ ਬੰਦੇ ਕੰਮ ਬਹੁਤ ਕਰਦੇ ਆ, ਰੱਖ ਲੈਣੀਆਂ ਚਾਹੀਦੀਆਂ ਜੀ ਮੈਨੂੰ ਦੋ ਚਾਰ, ਹਨਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਬਾਹਰ ਦੇਸਾਂ ਵਿਦੇਸਾਂ ਜਾਂ ਇੱਧਰ ਤੋਂ ਜੁੜੇ ਵੇ ਸਾਰੇ ਵੀਰ ਭੈਣ ਭਰਾ ਸੱਜਣਾ ਮਿੱਤਰਾਂ ਦਾ ਦਿਲੋਂ ਧੰਨਵਾਦ ਜੀ। ਐਦਾਂ ਹੀ ਆਪਣੇ ਬਲੌਗ ਨੂੰ ਫੁੱਲ ਵੋਚ ਕਰੇ ਕਰੋ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿਹੜੇ ਨਵੇਂ ਮੈਂਬਰ ਆਪਣੇ ਬਲੌਗ ਦੇ ਨਾਲ ਜੁੜ ਰਹੇ ਹੋ, ਇੱਕ ਵਾਰੀ ਜ਼ਰੂਰ ਆਪਣੇ ਪਹਿਲੇ ਕਮੈਂਟ ਦੇ ਵਿੱਚ ਆਪਣਾ ਨਾਮ ਮਤਾ ਪਤਾ ਜ਼ਰੂਰ ਲਿਖਿਆ ਕਰੋ, ਜਿਹਦੇ ਨਾਲ ਕਿ ਅਸੀਂ ਹਰ ਇੱਕ ਬਲੌਗ ਤੇ ਨਾਮ ਬੋਲਦੇ ਹਾਂ, ਕਿਉਂਕਿ ਉਹ ਤੁਹਾਨੂੰ ਪਤਾ ਹੀ ਹੈ। ਇੱਕ ਤਾਂ ਦੇਖੋ ਅੱਜ ਕੱਲ੍ਹ ਠੰਡ ਬਹੁਤ ਹੈ ਜੀ, ਤੇ ਦੂਜੀ ਗੱਲ ਇਹ ਇੱਧਰ ਮਨਜੀਤ ਉਹਨਾਂ ਨੇ ਬਹੁਤ ਕਹਿੰਦੀ ਠੰਡੇ ਬਹੁਤ, ਅੰਦਰ ਬੈਠੇ ਨਹੀਂ ਹੁੰਦਾ, ਤਾਂ ਕਰਕੇ ਥੋੜ੍ਹੀ ਪ੍ਰੋਬਲਮ ਜੀ ਪੈ ਗਈ ਅੱਜ। ਤੇ ਬਾਕੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੁਹਾਡੀ ਕਾਰਗੁਜ਼ਾਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ, ਕਿਉਂਕਿ ਦੇਖੋ ਤੁਸੀਂ ਉਹ ਸਾਨੂੰ ਇੱਥੇ ਤੱਕ ਲੈ ਕੇ ਆਏ ਤੇ ਤੁਸੀਂ ਉਹ ਸਾਨੂੰ ਅੱਗੇ ਲੈ ਕੇ ਜਾਣਾ ਹੋਰ। ਉਸ ਤੋਂ ਬਾਅਦ ਹੁਣ ਤੁਹਾਨੂੰ ਖੁਸ਼ਖਬਰੀ ਅਸੀਂ ਦੇ ਦਿੰਦੇ ਹਾਂ ਵੀ ਖੁਸ਼ਖਬਰੀ ਇਹ ਹੈ ਜੀ, ਜਿਹੜਾ ਆਪਣਾ ਟੂ ਕੇ ਤਾਂ ਸਬਸਕ੍ਰਾਈਬ ਹੋ ਲਏ ਤੇ ਇੱਕ ਮੈਂ ਤੁਹਾਨੂੰ ਹੋਰ ਕਿਹਾ ਤਾਂ ਵੀ ਇੱਕ ਪਾਰਟੀ ਹੋਰ ਹੋਣ ਵਾਲੀ ਹੈ ਆਪਣੀ ਨਾ, ਜਿਹੜੀ YouTube ਵੱਲੋਂ ਸੈਲਰੀ ਆਣੀ ਸੀ ਪਹਿਲੀ, ਉਹ ਸੈਲਰੀ ਆ ਚੁੱਕੀ ਹੈ ਜੀ। ਤੇ ਜਿਹਦੇ ਸਬੰਧ ਵਿੱਚ ਆਪਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਐਦਾਂ ਹੀ ਆਪਣੇ ਬਲੌਗ ਨੂੰ ਫੁੱਲ ਸਪੋਰਟ ਕਰਿਓ। ਤੇ ਉਹਦੇ ਸਬੰਧ 'ਚ ਆਪਾਂ ਨੇ ਫੇਰ ਤੋਂ ਅੱਜ ਇਹ ਹੈ ਵੀ ਆਪਾਂ ਨੇ ਅੱਜ ਬੱਚੇ ਫੇਰ ਬੁਲਾਉਣੇ ਆ। ਸ਼ਾਮ ਦਾ ਟਾਈਮ ਹੈ ਜੀ ਪੰਜ ਵਜੇ ਦਾ, ਬੱਚਿਆਂ ਨੇ ਟਿਊਸ਼ਨ ਵੀ ਜਾਣਾ ਤਾਂ ਨਹੀਂ ਤਾਂ ਅਸੀਂ ਸਵੇਰੇ ਪਾਰਟੀ ਕਰਕੇ ਹੁਣ ਨੂੰ ਤੁਸੀਂ ਬਲੌਗ ਅਟੈਂਡ ਕਰਦੇ ਹੋਣੇ। ਤੁਹਾਨੂੰ ਪਤਾ ਹੈ ਵੀ ਬੱਚੇ ਹੁਣ ਬੁਲਾਉਣ ਗਿਆ ਵਾ ਜਸ ਕਰਨ ਦੇਖਦੇ, ਤੇ ਮੈਂ ਵੀ ਹੁਣੀ ਗਿਆ ਤਾਂ ਚਾਰ ਵਜੇ ਤੋਂ ਲੈਣਾ ਖਾਣ ਪੀਣ ਦਾ ਸਮਾਨ ਬੱਚਿਆਂ ਦਾ। ਤੁਹਾਨੂੰ ਪਤਾ ਜੀ ਕਿਸੇ ਨਹੀਂ ਕਰਦੇ, ਬੱਚਿਆਂ ਦਾ ਮਨ ਚੰਚਲ ਹੁੰਦਾ ਏ ਤੇ ਬੱਚਿਆਂ ਦੇ ਵਿੱਚ ਰੱਬ ਦਾ ਰੂਪ ਹੁੰਦਾ। ਕਹਿੰਦੇ ਨਹੀਂ ਹੁੰਦੇ ਬੱਚੇ ਰੱਬ ਦਾ ਰੂਪ, ਤੇ ਹੁੰਦਾ ਵੈਸੇ ਸਾਰੇ ਇਨਸਾਨਾਂ 'ਚ ਹੈ। ਤੁਸੀਂ ਸਾਡਾ ਬਹੁਤ ਸਹਿਯੋਗ ਦਿੱਤਾ ਏ, ਅਸੀਂ ਬੱਚਿਆਂ ਦਾ ਮੂੰਹ ਮਿੱਠਾ ਕਰਾਉਣਾ। ਹੁਣ ਬੱਚਿਆਂ ਨੂੰ ਖਿਲਾਉਂਦੇ ਪਿਲਾਉਂਦੇ ਕੁਛ ਜੋ ਉਹਨਾਂ ਦਾ ਮਨ ਹੈ। ਦੇਖਿਓ ਹੁਣ ਆਉਣਾ ਸਭ ਨੇ ਭੱਜ ਕੇ। ਮਨਜੀਤ ਨੂੰ ਮਿਲਾ ਦਈਏ। ਹੋਰ ਬਾਈ ਮਨਜੀਤ, ਹੋਰ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨਜੀਤ ਗੱਲ ਸੁਣ ਲੈ, ਅੱਜ ਆਪਾਂ ਨੇ ਕਰਨੀ ਆ ਬੱਚਿਆਂ ਨੂੰ ਪਾਰਟੀ।
ਹਮ,
ਤੈਨੂੰ ਪਤਾ ਕਾਹਦੇ ਸੰਬੰਧ ਵਿੱਚ ਕਰਨੀ ਹੈ?
ਪਹਿਲੀ ਵਾਰ YouTube ਤੋਂ ਸੈਲਰੀ ਆਈ ਹੈ।
ਹੂੰ ਹਾਂ, ਸੈਲਰੀ ਆਈ ਹੈ, ਪੈਸੇ ਨਹੀਂ ਆਏ ਹੈ।
ਹਾਂ, ਫਿਰ ਸੈਲਰੀ ਆਈ ਹੈ।
ਹਾਂ, ਕਿਤੇ ਹੋਰੇ ਪਾਸੇ ਨੂੰ ਦੱਬ ਲਵੇ ਕੀਲੀ, ਇਹਨਾਂ ਦਾ ਕਿਆ ਪਤਾ ਜੀ। ਇਹ ਤਾਂ ਖਬਰ ਹੈ ਹੁਣ ਕਿਆ ਕਹਿ ਦੂਗੀ ਪਤਾ ਫਿਰ ਸਾਨੂੰ ਕਿਤੇ ਹੋਟਲ ਹੋਟਲ 'ਚ ਖਾਣਾ ਖਿਲਾ ਲਿਆਓ।
ਖਿਲਾਉਣਾ ਚਾਹੀਦਾ ਏ, ਹਰ ਵਾਰੀ ਘਰਾਂ ਸਾਰ ਦਿੰਨੇ ਜਿਹੜਾ।
ਹੈਂ ਹਾਂ, ਉਂਗਲੀ ਬੜੀ ਸਿੱਧੀ ਖੜੀ ਹੋਣ ਲੱਗ ਗਈ ਦੂਈ। ਬਿਲਕੁਲ ਸਹੀ ਗੱਲ ਹੈ।
ਕੋਈ ਨਾ, ਕੱਲ ਨੂੰ ਦੇਖਦੇ ਹਾਂ।
ਹਾਂ, ਕੱਲ੍ਹ ਨੂੰ ਦੇਖਦੇ ਹਾਂ ਇਹਨਾਂ ਬਾਰੇ। ਤੇ ਹੁਣ ਇਹ ਦੋ ਤਿੰਨ ਬਲੌਗ ਤੁਹਾਨੂੰ ਬਹੁਤ ਵਧੀਆ ਆਉਣੇ ਅੱਗੇ ਅੱਗੇ, ਤੇ ਉਸ ਤੋਂ ਬਾਅਦ ਅਸੀਂ ਹਿਮਾਚਲ ਦਾ ਰੂਟ ਵੀ ਕੱਢਣਾ ਫੇਰ। ਬਸ ਬਣਾ ਰਹੇ ਹਾਂ ਪਲੈਨਿੰਗ। ਸਭ ਤੋਂ ਜ਼ਿਆਦਾ ਧੰਨਵਾਦ ਕਿਹਦਾ ਕਰਨਾ ਬਣਦਾ ਏ?
YouTube family ਦਾ।
YouTube family ਦਾ ਤਾਂ ਹੈ ਹੀ ਹੈ। YouTube family ਤੋਂ ਪਹਿਲਾਂ ਜਾਂ ਕਹਿ ਸਕਦੇ ਹਾਂ ਤੁਹਾਡੇ ਬਰਾਬਰ ਸਾਡਾ ਧੰਨਵਾਦ ਕਰਨਾ ਬਣਦਾ ਏ ਮਨਜੀਤ ਕੌਰ, ਸਾਡੇ ਨੇਤਰ ਵੀਰ ਜੀ ਦਾ। ਅਸੀਂ ਬਲੌਗ ਰਾਹੀਂ ਵੀ ਧੰਨਵਾਦ ਕਰਦੇ ਹਾਂ ਉਹਨਾਂ ਦਾ, ਕਿਉਂਕਿ ਦੇਖੋ ਅਸੀਂ ਤਾਂ ਚੱਟੇ ਬੌਲਦ ਤੇ, ਸਾਨੂੰ ਤਾਂ ਕਦੇ ਅਸੀਂ ਤਾਂ I D ਨਹੀਂ ਬਣਾਈ ਤੀ। ਅਸੀਂ ਇੱਕ ਦੋ ਵਾਰ ਗਏ, ਸਾਨੂੰ ਕਹਿੰਦਾ ਤੂੰ ਐਂ ਕਰ ਲੈ ਬਿੰਦਰ, ਐਂ ਤੀਹ ਵਾਰ ਉਹਨੇ ਬਣਾ ਕੇ ਦੇ ਤਿਆ। ਕਿਤੇ ਲਾਖੀਆਂ ਨੂੰ ਗਏ ਤੇ ਨਹੀਂ, ਕਿਸੇ ਤਿਉਹਾਰ ਨੂੰ ਗਏ ਤੇ ਨਹੀਂ।
ਨਹੀਂ, ਵੈਸੇ ਹੀ ਗਏ ਸੀਗੇ।
ਉਰੇ ਨੂੰ ਆ ਜਾ ਫਿਰ ਮੈਂ ਦੱਸਦਾ। ਤੇ ਸਭ ਤੋਂ ਪਹਿਲਾਂ ਤਾਂ ਵੀਰ ਦਾ ਜ਼ਿਆਦਾ ਬਹੁਤ ਬਹੁਤ ਧੰਨਵਾਦ ਹੈ ਜੀ, ਕਿਉਂਕਿ ਜਿਨ੍ਹਾਂ ਨੇ ਸਾਨੂੰ ਚੈਨਲ ਵੀ ਬਣਾ ਕੇ ਦਿਆ ਤੇ ਕੰਮ ਕਰਨਾ ਵੀ ਸਿਖਾਇਆ ਤੇ ਕਹਿਣਾ ਉਹਦੇ ਐਂਡ ਦੇ ਦਮ ਤੱਕ ਸਾਡਾ ਸਾਥ ਵੀ ਨਿਭਾਇਆ ਏ। ਤੇ ਪਰਸੋਂ ਚੌਥੇ ਅਸੀਂ ਫੋਨ ਕਰਿਆ ਤਾਂ ਕਹਿੰਦਾ ਮੈਂ ਗਿਣ ਕੇ ਪਾ ਵੀ ਦੇ ਜਿਹੜੇ ਤੁਹਾਡਾ ਬਣਿਆ ਨਾ ਦੋ ਚਾਰ ਹਜ਼ਾਰ ਅਸੀਂ ਪਾਤਿਆ ਕਹਿੰਦਾ।
ਅਸਲੀ ਗੁਰੂ ਤਾਂ ਵੀਰੇ ਹੈ।
ਹਾਂ, ਉਹ ਉਸਤਾਦ ਮੰਨਿਆ ਜਾਂਦਾ ਜੀ ਫਿਰ। ਅਸਲੀ ਧੰਨਵਾਦ ਬਲੌਗ ਦੇ ਰਾਹੀਂ ਉਹਨਾਂ ਦਾ ਵੀ ਬਣਦਾ ਜੀ। ਜਿੰਨੇ ਆਪਣੇ ਨਾਲ ਜੁੜੇ ਵੇ ਨਾ ਬਲੌਗ ਰਾਹੀਂ ਇੱਕ ਵਾਰੀ ਤੁਸੀਂ ਜ਼ਰੂਰ ਮੈਸੇਜ ਉਹਨਾਂ ਦੇ ਬਲੌਗ 'ਤੇ ਕਮੈਂਟ ਕਰ ਦਿਓ। ਪਰ ਇਹ ਸੰਘਰਸ਼ ਬੜਾ ਤਕੜਾ ਹੈ ਜੀ, ਹੈ ਕਿ ਨਹੀਂ ਜੀ? ਸੰਘਰਸ਼ ਕਰਨਾ ਪੈਂਦਾ ਇਹਦੇ 'ਚ, ਮਨ ਵੀ ਟੁੱਟਦੇ ਆ, ਸਾਡੇ ਵੀ ਟੁੱਟੇ ਆ, ਹੈ ਕਿ ਨਹੀਂ ਮਨਜੀਤ?
ਬਹੁਤ।
ਸਾਡੀ ਲੜਾਈ ਵੀ ਹੋਈ ਇਹਦੇ ਪਿੱਛੇ ਮੇਰੀ ਹਰਮਨਜੀਤ ਦੀ, ਤੁਹਾਨੂੰ ਅੱਜ ਦੱਸ ਦਿੰਦਾ ਮੈਂ, ਕਿਉਂਕਿ ਮੈਂ ਦੇਖੋ ਦੁਕਾਨ 'ਤੇ ਵੀ ਜਾਣਾ ਹੁੰਦਾ ਨੌ ਵਜੇ, ਜਿੱਦਣ ਕਿਤੇ ਕੰਮ ਜ਼ਿਆਦਾ ਆ ਜਾਣਾ ਰਾਤ ਨੂੰ ਪੈਣਾ ਤਾਂ ਸਵੇਰੇ ਉੱਠ ਵੀ ਨਹੀਂ ਹੁੰਦਾ। ਕੋਈ ਵੀ ਕੰਮ ਹੈ ਸਟਰਗਲਰ ਕਰਨਾ ਪੈਂਦਾ ਜੀ, ਕੋਈ ਵੀ ਕੰਮ ਹੈ ਸੌਖਾ ਨਹੀਂ ਹੁੰਦਾ, ਪਰ ਜੇ ਅਸੀਂ ਕਰਨ ਲੱਗ ਗਏ ਫਿਰ ਔਖਾ ਵੀ ਨਹੀਂ ਹੁੰਦਾ, ਇਹ ਗੱਲ ਹੈ।
ਬੁਲਾ ਲਿਓ ਫਿਰ ਹੁਣ ਬੱਚਿਆਂ ਨੂੰ।
ਚਲੋ ਠੀਕ ਹੈ ਜੀ, ਹੁਣ ਅਸੀਂ ਮਿਲਾਨੇ ਤੁਹਾਨੂੰ ਬੱਚਿਆਂ ਨੂੰ, ਨਾਲੇ ਉਹਨਾਂ ਨੂੰ ਕੁਛ ਖਿਲਾਈਏ ਪਿਲਾਈਏ, ਨਾਲੇ ਪਾਰਟੀ ਕਰ ਲਈਏ। ਫਿਰ ਗਰਾਊਂਡ ਦੇ ਵਿੱਚ ਆਪਣੇ ਲੱਗੇ ਵੇ ਖੇਲਣ
ਤੂੰ ਥੋੜੀ ਪਾਊਗਾ ਉਹ ਲੈ ਕੇ
ਹੈ, ਲੱਗਦਾ ਗਰਾਰੀ ਫਸ ਗਈ। ਕੋਈ ਨਹੀਂ ਕੋਈ ਨਹੀਂ, ਤਾਂ ਕਿਆ ਹੋ ਗਿਆ। ਲਓ ਜੀ, ਸਾਡਾ ਹਰਮਨ ਕਰਾਊਗਾ ਹੁਣ ਬੋਲਿੰਗ। ਤੇ ਇਹਨਾਂ ਤਾਂ ਗਰਾਊਂਡ ਬਹੁਤ ਵਧੀਆ ਬਣਾ ਲਿਆ ਜੀ, ਵਾਹ, ਭਰਤ ਭੁਰਤ ਪਾ ਕੇ ਹੈਂ ਬਾਈ, ਗਰਾਊਂਡ ਬਹੁਤ ਵਧੀਆ ਬਣਾ ਲਿਆ ਤੁਸੀਂ ਹੈਂ। ਥੱਕ ਗਏ ਹੋਣੇ ਫਿਰ, ਚਲੋ ਚੱਲੀਏ ਕਿ ਕਿਸੇ ਦੀ ਬਾਜੀ ਰਹਿੰਦੀ ਹੈ ਜੇ?
ਹਾਂ ਤਾਂ ਸਾਡੀ ਪਈ।
ਲੈ ਬਈ ਇਹ ਪਾਸ ਲੱਗਦਾ ਮੈਨੂੰ ਹਰਮਨ ਤਾਂ। ਹਰਮਨ ਪਾਣੀ ਪੂਣੀ ਜ਼ਿਆਦਾ ਪੀ ਆਇਆ ਲੱਗਦਾ ਮੈਨੂੰ ਪਹਿਲਾਂ ਹੀ। ਬੋਲ ਉਧਰ ਨੂੰ ਗੇਰਨੀ ਐ। ਕੰਮ ਉਲਝਿਆ ਵੀ ਲੱਗਦਾ, ਕਰਨ ਵੀ ਉਲਝਿਆ ਜੀ ਲੱਗਦਾ ਮੈਨੂੰ ਅੱਜ। ਗਰਮੀ ਐ, ਗਰਮੀ ਐ। ਆਈ ਤੇਰੇ ਹੈ ਹੈ ਬੰਦਾ ਹੈ। ਲਓ ਜੀ ਚਲੋ ਬਾਈ, ਬ੍ਰੇਕ ਹੋ ਗਈ, ਬ੍ਰੇਕ। ਬੋਲ ਗਈ ਪਰਾਂ, ਹੁਣ ਉਹ ਲੱਭਣੀ ਪੈਣੀ ਹੈ ਨੀ, ਹੈ ਕਿ ਨਹੀਂ? ਹੋਰ ਬਾਈ ਬੋਲ ਲੱਭੋ ਫਿਰ ਜਾ ਕੇ। ਚਲੋ ਨਾਲੇ ਤੁਹਾਨੂੰ ਫਿਰ ਚੱਲ ਠੰਡਾ ਠੁੰਡਾ ਪਿਲਾਈਏ, ਚੱਲੀਏ ਫਿਰ। ਲਾਲ ਹੋ ਗਿਆ ਤਾਂ ਮੁੰਡਾ, ਬੋਲ ਤਾਂ ਪਈ ਵੀ ਹੈ ਇੱਕ ਹਰਮਨ
ਮਨਿੰਦਰ।
ਹੈਂ। ਚਲੋ ਫਿਰ ਲੈ ਵੀ ਆਓ ਚੱਲੀਏ, ਹੈਗੀ ਬੋਲ ਤਾਂ। ਉਹ ਜੀ ਬੰਦੇ ਆਪਣੇ ਪਹੁੰਚ ਗਏ ਤੇ ਇਹ ਹੈ ਸਾਹਿਬ,
ਵਾਹਿ ਖਾਲਸਾ ਵਾਹਿ ਫਤਿਹ।
ਉਹ ਹੈ ਜੀ ਸਾਡਾ ਹਰਮਨ। ਹੋਰ ਬਾਈ ਹਰਮਨ, ਉਹ ਹੈ ਕਰਨ ਸਾਡਾ ਤੇ ਇਹ ਸਾਡਾ ਮਨਿੰਦਰ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਲੱਗੇ ਵੇ ਤੇ ਜੀ ਖੇਲਣ ਕ੍ਰਿਕਟ। ਆਈ ਦੇਖੋ ਗਰਮੀ ਕਿੰਨੀ ਹੈ, ਨਿਆਣੇ ਹਟਦੇ ਨਹੀਂ ਹਨਾ। ਚੱਲ ਖੇਲਣਾ ਵੀ ਜ਼ਰੂਰੀ ਹੈ, ਹੁਣ ਛੁੱਟੀਆਂ ਹੋਈ ਵੀ ਆ ਹਨੀ, ਪੂਰਾ ਛੁੱਟੀਆਂ ਦਾ ਆਨੰਦ ਲੈ ਰਹੇ ਹਨੀ।
ਤੇ ਕਹਿੰਦੇ ਨਾਲੇ ਕਹਿੰਦੇ ਕੁਰ- ਅਹ ਕ੍ਰਿਕਟ ਟੂਰਨਾਮੈਂਟ ਵੀ ਕਰਾ ਰਹੇ ਹੈ ਕਹਿੰਦੇ ਤੁਸੀਂ।
ਹਾਂਜੀ, ਪਹਿਲਾ ਨਾਮ ਇਕੱਤੀ ਹਜ਼ਾਰ ਹੈ ਜੀ, ਦੂਆ ਇੱਕੀ ਹਜ਼ਾਰ ਹੈ, ਤੀਆ ਤੇ ਚੌਥਾ ਇਕਵੰਜਾ ਇਕਵੰਜਾ ਸੌ ਹੈ।
ਅੱਛਾ। ਅੱਛਾ। ਅੱਛਾ, ਬੜੇ ਬੜਿਆਂ ਦਾ ਵੀ ਆਪਣੀ ਹੈ ਪਿੰਡ 'ਚ ਉਹ ਹੈ ਕੋਈ ਟੀਮ?
ਹਾਂਜੀ, ਆਪਣੀ ਵੀ ਹੈਗੀ।
ਤੁਸੀਂ ਤਾਂ ਛੋਟੇ ਹੋ ਗਏ, ਤੁਹਾਤੋਂ ਵੱਡਿਆਂ ਦੀ ਵੀ ਹੈ?
ਹਾਂਜੀ, ਅਸੀਂ ਮੈਂ ਵੀ ਖੇਲਣਾ, ਐਨੇ ਵੀ, ਮਨਿੰਦਰ ਵੀ ਖੇਲੂਗਾ।
ਅੱਛਾ। ਅੱਛਾ।
ਨਾ ਜੀ, ਅਸੀਂ ਨਹੀਂ ਖੇਲਣੇ, ਅਸੀਂ ਤਾਂ ਅੰਡਰ ਵਾਲੇ ਆ, ਓਪਨ ਵਾਲੇ ਖੇਲੂਗੇ।
ਹਾਂ, ਅੱਛਾ, ਥੱਲੇ ਵਾਲੇ ਓਪਨ ਵਾਲੇ ਬੜੇ ਖੇਲੂਗੇ।
ਹਾਂਜੀ।
ਬੜੇ ਸਾਡੇ ਤਾਂ ਪਿੰਡ 'ਚ ਮੇਰੇ ਨਾਲ ਦਿਆਂ ਨੂੰ ਤਾਂ ਕਿਸੇ ਨੂੰ ਬੋਲ ਨਹੀਂ ਪਾਣੀ ਆਉਂਦੀ।
ਨਹੀਂ ਨਹੀਂ, ਮਤਲਬ ਐਨੇ ਵੀ ਬੜੇ ਨਹੀਂ।
ਅੱਛਾ, ਜਿਹੜੇ ਥੱਲੇ ਵਾਲੇ ਆ।
ਬਾ ਇਹਨੂੰ ਰੱਖ ਦੋ ਹਜੇ ਹੁਣ।
ਐਨੂੰ ਰੱਖ ਦੋ। ਲਿਆ ਬਈ ਇਹਨਾਂ ਨੂੰ ਸਮਾਨ ਲਿਆ, ਮਨਜੀਤ ਲਿਆ, ਆਪਾਂ ਖਿਲਾਈਏ ਇਹਨਾਂ ਨੂੰ ਕੁਛ। ਮੈਂ ਬੁਲਾ ਕੇ ਲਿਆ ਬਾਈ, ਮੈਂ ਰਿਕਵੈਸਟ ਕਰੀ ਇਹਨਾਂ ਨੂੰ ਵੀ ਪੰਜ ਮਿੰਟ ਦੇ ਦਿਓ ਸਾਨੂੰ, ਕਿਉਂਕਿ ਦੇਖੋ ਆਪਾਂ ਸਮਾਨ ਲਿਆਏ ਤੇ ਰੱਖਦੇ ਕਰਨਾ ਇਹਨੂੰ।
ਯਾਰ, ਮਿੰਜੇ ਨੂੰ ਨਾਲ ਲਾ ਦੇ ਲੱਤਾਂ ਉੱਪਰ।
ਹੁਣ ਆ ਕੇ ਗੱਲ ਕਰੀਏ ਕੋਈ, ਆ ਜਾ। ਤੇ ਗੱਲਬਾਤ ਇਸ ਤਰ੍ਹਾਂ ਹੈ, ਮੈਂ ਕਿਹਾ ਵੀ ਆ ਜਾਓ ਭਾਈ, ਪਹਿਲਾਂ ਥੋੜੀ ਸੇਵਾ ਕਰੀਏ। ਹੁਣ ਤੁਹਾਨੂੰ ਇਹ ਪਤਾ ਹੋਣਾ ਵੀ ਇਹ ਸੇਵਾ ਕਾਹਦੀ ਹੈ, ਪਾਰਟੀ ਲੱਗਿਆ ਮੈਂ ਤੁਹਾਨੂੰ ਕਰਨ ਬਾਈ। ਤੁਹਾਡੇ ਗੱਲ ਵਾਅਦਾ ਕਰਿਆ ਤਾਂ ਨਾ ਮੈਂ ਮਹੀਨਾ ਕਾ ਕੇਕ ਕੱਟਿਆ ਤਾਂ ਜਦ ਆਪਾਂ ਨੇ ਤੁਹਾਡੇ ਗੱਲ ਵਾਅਦਾ ਕਰਿਆ ਤਾਂ ਵੀ ਇੱਕ ਪਾਰਟੀ ਹੋਰ ਬਣਨੀ ਹੈ, ਉਹ ਆਪਾਂ ਨੇ ਉਹ ਵੀ ਅਟੈਂਡ ਕਰਨੀ ਹੈ।
ਹਾਂਜੀ।
ਪਹਿਲੀ ਪੇਮੈਂਟ ਆਈ ਆਪਣੀ, ਉਹਦੀ ਖੁਸ਼ੀ ਵਿੱਚ ਤੁਹਾਡੇ ਨਾਲ ਵਾਅਦਾ ਤਾਂ ਮੇਰਾ, ਉਹ ਵਾਅਦਾ ਅੱਜ ਮੈਂ ਕਰਤਿਆ ਪੂਰਾ, ਠੀਕ ਹੈ ਨਾ? ਤੇ ਤੁਸੀਂ ਕਰੋ ਹੁਣ ਬਰਗਰ। ਲਓ ਜੀ, ਹੈਂ ਮਨਜੀਤ ਤੂੰ ਵੀ ਕਰ ਲੈ ਗੱਲ, ਚੱਲ। ਲਓ ਜੀ, ਇਹ ਸਾਰੇ ਜਿੰਨੇ ਵੀ ਆਪਣੇ Suscriber ਹੈ ਤੁਹਾਡੀ ਬਦੌਲਤ ਹੈ ਜੀ ਇਹ। ਤੇ ਬਾਕੀ ਸਾਰੇ ਜਣੇ ਕਰੋ, ਅਸੀਂ ਤਾਂ ਵਾਧੂ ਲੈ ਕੇ ਆਏ, ਪਰ ਹੁਣ ਕਿਆ ਕਰੇ ਜੀ, ਅਸੀਂ ਤੁਹਾਨੂੰ ਕਿੱਦਾਂ ਬੁਲਾਈਏ?
ਤੁਸੀਂ ਵੀ ਸਾਰੇ ਜਾਣੇ ਕਰੋ ਜੀ।
ਨਹੀਂ ਤਾਂ ਅਸੀਂ ਸਾਰੇ ਸਬਸਕ੍ਰਾਈਬਰਾਂ ਨੂੰ ਬੁਲਾ ਲੈਂਦੇ, ਕੋਈ ਚੱਕਰ ਨਹੀਂ ਤਾਂ, ਹੈ ਕਿ ਨਹੀਂ?
ਆਂਟੀ, ਇਹਨੂੰ ਪਲੇਟ ਦੇ।
ਪਲੇਟ ਚਾਹੀਦੀ? ਆਂਟੀ ਕਹਿੰਦਾ।
ਉਹਨੇ ਪਤਾ ਕਾਹਤੇ ਕਿਹਾ ਹੈ ਮੈਨੂੰ?
ਹਾਂ ਹਾਂ
ਨਹੀਂ ਉਹਨੇ ਕਹਿਣਾ ਨਹੀਂ ਤਾਂ ਉਹ ਹਰਮਨ ਦੇ ਮੂੰਹ ਚੋਂ ਆਂਟੀ ਨਿਕਲ ਜਾਂਦੀ ਹੈ, ਮੰਮਾ ਬੜੀ ਮੰਮਾ ਕਹਿੰਦਾ ਮੈਨੂੰ।
ਹਾਂ, ਕੋਈ ਹੋਰ ਹੋਰ ਚੈਨਲ ਫੜ ਲਿਆ। ਗਰਮੀ ਹੈ, ਗਰਮੀ ਉਧਰ ਉੱਧਰ ਹੋ ਜਾਂਦਾ ਹਨਾ, ਹੈ ਕਿ ਨਹੀਂ? ਲੈ ਵੀ ਜਿਹਨੂੰ ਹੋਰ ਲੋੜ ਹੋਈ ਹੋਰ ਵੀ ਲੈ ਲਿਓ, ਸਮਾਨ ਵਾਧੂ ਪਿਆ ਮੇਰੇ ਕੋਲ। ਤੇ ਬਾਈ ਸਾਡਾ ਇੱਕ ਦੋ ਬੰਦਾ ਮਿਸ ਹੋ ਗਿਆ ਵਿੱਚ ਤੇ, ਇੱਕ ਤਾਂ ਮਾਲਕ ਲੰਘ ਗਿਆ ਉੱਧਰ ਤੇ ਕਿਤੇ ਪਰਾਂ ਹੀ ਖੇਲਦਾ ਖੇਲਦਾ, ਇੱਕ ਪ੍ਰਭ ਲੰਘ ਗਿਆ ਕਿਉਂਕਿ
ਕਿਵੇਂ ਲੈਣੀ
ਰੱਬ ਦਾ ਅਕੈਡਮੀ ਜਾਵਾ।
ਅਕੈਡਮੀ 'ਚ ਗਿਆ।
ਮੇਰੇ ਵਾਲੀ ਵੀ ਲੱਗਿਆ ਬਾਬੂ।
ਅੱਛਾ, ਅਕੈਡਮੀ 'ਚ ਜਾਂਦੇ।
ਬੜੇ ਜਾਨਾ ਹੁਣ। ਤੂੰ ਉਹਦੇ ਵਾਲੀ ਚ ਲੱਗਿਆ ਤਾਂ ਹੁਣ ਵੀ ਜਾਨਾ।
ਜਾਨਾ ਮੈਂ।
ਹਾਂ, ਉਹ ਅਕੈਡਮੀ 'ਚ ਹੈ।
ਆ ਵੀ ਤੇ ਪੀਓ ਨਾਲ ਦੀ ਨਾਲ।
ਨਾਲ ਦੀ ਨਾਲ ਯਾਰ ਠੰਡਾ ਵੀ ਚੱਕ ਲਓ। ਦੇਖੋ ਅਸੀਂ ਬੱਚਿਆਂ ਦੀ ਸੇਵਾ ਫੁੱਲ ਕਰਨੀ ਹੈ ਜੀ, ਨਾਲ ਤੁਸੀਂ ਵੀ ਕਰੋ ਜੀ ਇੰਜੋਏ ਕੋਕ ਕੋਕਾ ਕੋਲਾ।
ਮੈਂ ਤਾਂ ਹੀ ਇਹਨਾਂ ਨੂੰ ਕਿਹਾ, ਮੈਂ ਕਿਹਾ ਇਹਨਾਂ ਦਾ ਫੇਵਰੇਟ ਕੋਕ ਹੈ ਨਾ।
ਅੱਛਾ, ਸਾਰਿਆਂ ਦਾ ਹੈਂ?
ਹੂੰ।
ਹਾਂ, ਇਹ ਤਾਂ ਹੈ। ਲਓ ਜੀ, ਬੱਚੇ ਇੰਜੋਏ ਕਰ ਰਿਹਾ, ਮਨ ਬੜਾ ਖੁਸ਼ ਹੁੰਦਾ ਜੀ। ਤੇ ਦੇਖਦੇ ਆਂ ਜੇ ਕੋਈ ਹੋਰ ਪਾਰਟੀ ਦਿਲ ਕਰਿਆ ਨਾ, ਉਹ ਵੀ ਕਰੂੰਗੇ ਜੀ, ਕਿਉਂਕਿ ਸਾਡਾ ਹੋਰ ਵੀ ਦਿਲ ਕਰਦਾ ਹੈ ਨਾ। ਬਾਕੀ ਸਾਡੇ ਜਿਹੜੇ ਲਾਗ ਨੇੜੇ ਦੇ ਮੇਰੇ ਦੋ ਤਿੰਨ ਯਾਰ ਮਿੱਤਰ ਆ, ਉਹਨਾਂ ਵੀ ਜ਼ਰੂਰ ਆਉਣਾ ਸੀ। ਮੈਂ ਤਾਂ ਕਿਹਾ ਵਾ ਪਹਿਲਾਂ ਹੀ ਉਹਨਾਂ ਨੂੰ, ਕਹਿ- ਕਈ ਵਾਰ ਪੁੱਛ ਵੀ ਲੈਂਦੇ ਮੈਨੂੰ ਉਹ ਮਹੀਨੇ ਕੁ ਬਾਅਦ ਆ ਕੇ, ਬਿੰਦਰ ਬਣਿਆ ਕੰਮ ਫਿਰ? ਮੈਂ ਜਿੱਦਣ ਬਣ ਗਿਆ ਉਦਣ ਤਾਂ ਪਾਰਟੀ ਹੋਣੀ ਹੈ ਬਿਨਾਂ ਦੱਸੇ ਤੇ, ਉਹ ਵੀ ਚੱਲਣੀ।
ਹੂੰ।
ਤੇ ਅੱਜ ਹੈ ਬਈ ਮਾਨਕਪੁਰ ਮਾਨਕਪੁਰ ਸ਼ਰੀਫ ਦਰਗਾਹ ਤੇ ਅੱਜ ਮੇਲਾ ਵੀ ਹੈ ਚੌਵੀ ਤਰੀਕ, ਤੇ ਉੱਥੇ ਲੱਗਣੇ ਕਲਾਕਾਰ ਮਨਜੀਤ, ਜਿਹਦੇ ਕਰਕੇ ਮੈਂ ਵੀ ਬਸ ਹੁਣ ਦਸ ਵੀਹ ਮਿੰਟ ਤੱਕ ਨਿਕਲ ਜਾਣਾ। ਤੁਹਾਨੂੰ ਪਤਾ ਬੱਚਿਓ, ਮਾਨਕ ਮਾਨਕਪੁਰ ਸ਼ਰੀਫ ਮੇਲਾ ਹੈ ਦਰਗਾਹ ਤੇ।
ਮਸਜਿਦ।
ਹਾਂ, ਮਸਜਿਦ ਜਾਂ ਦਰਗਾਹ ਇੱਕੇ ਗੱਲ ਹੁੰਦੀ।
ਜਿਹਨੇ ਜਾਣਾ ਜਾਓ, ਨੜ ਜਾਓ।
ਹਾਂ, ਜੇ ਜਾਣਾ ਮੇਰੀ ਗੱਲ ਚੱਲੋ,
ਹਾਂ,
ਮੈਂ ਮੰਮਾ ਦੱਸਦੀ ਸੀ ਵੀ ਨਾਲੇ ਸਿੱਖਾਂ ਦੀ ਵੀ ਹੈ ਉਹ।
ਕਲਾਕਾਰ ਲੱਗਣੇ ਹੁਣ ਉੱਥੇ। ਪਿਛਲੇ ਸਾਲ ਤਾਂ ਮੈਂ ਕਰਨ ਨੂੰ ਲੈ ਕੇ ਗਿਆ ਤਾਂ ਝੂਟੇ ਝਾਂਟੇ ਨਾ ਬਹੁਤ ਮਾਰੀਆਂ ਲੱਤਾਂ ਉੱਧਰ ਉੱਧਰ।
ਮੈਂ ਤੋੜ ਕਰ ਕਰ ਦਿੰਦੇ।
ਹਾਂ
ਮੰਮਾ ਦੱਸਦੀ ਸੀ ਵੀ ਉਹ ਬਹੁਤ ਵਧੀਆ ਅੰਦਰ ਤੇ ਬਣਾਈ ਵੀ ਵੀ ਸਿੱਖਾਂ ਦੀ ਵੀ ਹੈ।
ਹਾਂ, ਉੱਥੇ ਫਿਲਮਾਂ ਦੀ ਸ਼ੂਟਿੰਗ ਜ਼ਿਆਦਾਤਰ ਹਾਂ ਉੱਥੇ ਹੁੰਦੀ ਹੈ।
ਸਿੱਖਾਂ ਦੀ ਵੀ ਹੈ ਨਾ ਉਹ।
ਤਾਂ ਜਾਣਾ ਕਰਨ ਹੁਣ
ਕੀ ਨਾ ਨਾ ਹੁਣ ਹਨੇਰਾ ਹੋ ਗਿਆ, ਕੱਲ੍ਹ ਨੂੰ ਕੱਲ੍ਹ ਨੂੰ ਘੁਮਾਊਂਗਾ ਮੈਂ ਦਿਨ 'ਚ ਦਸ
ਕੱਲ ਨੂੰ ਜਾਊਂਗਾ। ਕੱਲ
ਕੱਲ ਨੂੰ।
ਗਿਆਰਾਂ ਵਜੇ।
ਨੂੰ ਸ਼ਾਇਦ ਟਿਊਸ਼ਨ ਦੀ ਛੁੱਟੀ ਹੋ ਗਈ।
ਹਾਂ, ਜੇ ਛੁੱਟੀ ਲਾਗ ਨੇੜੇ ਦੇ ਪਿੰਡ ਸਾਰੇ ਜਾਂਦੇ ਮਨਜੀਤ ਉੱਥੇ ਸਾਰੇ ਟੋਟਲੀ।
ਡੈਡੀ, ਮੈਡਮ ਨੂੰ ਮੈਂ ਛੁੱਟੀ ਕਰ
ਬਈ ਗਰਮੀ ਨੇ ਤਾਂ ਹੱਦ ਕਰੀ ਪਈ ਹੈ।
ਲੈ ਅਭੀ ਬਹੁਤ ਠੰਡ ਹੈ।
ਹਮ, ਤੁਹਾਡੇ ਵਾਸਤੇ ਹੀ ਹੋਣੀ ਠੰਡ, ਸਾਨੂੰ ਤਾਂ ਨਹੀਂ ਹੈਗੀ।
ਹੈਂ ਮਨਜੀਤ ਨੇ ਤਾਂ ਇੱਕ ਹੋਰ ਵੀ ਕਹਿ ਤੇ ਜੀ, ਕਹਿੰਦੀ ਜੇ ਠੰਡ ਹੈ ਨਾ, ਕਹਿੰਦੀ ਏਸੀ ਨਹੀਂ ਅਜੇ ਲਵਾਉਣਾ, ਕਹਿੰਦੀ ਅਸੀਂ ਗਾਹਾਂ ਲਵਾਉਂਗੇ ਜਾ ਕੇ ਦੀਵਾਲੀ ਤੇ ਬਾਅਦ, ਕਿਉਂਕਿ ਦੇਖੋ ਗਰਮੀ ਹੈ, ਗਰਮੀ ਨਾ ਹਾਂ
ਹਾਂ। ਨਹੀਂ ਨਹੀਂ, ਪਤਾ ਵੀ ਕਿਆ ਹੈ, ਲੋਕ ਤਾਂ ਲਾਉਂਦੇ ਗਰਮੀਆਂ 'ਚ, ਅਸੀਂ ਲਾਣਾ ਸਿਆਲੇ ਵਿੱਚ ਜਾ ਕੇ।
ਸਿਆਲੇ 'ਚ ਆ ਬਣ ਗਈ ਗੱਲ, ਫੇਰ ਨਹੀਂ ਪਰਵਾਹ ਸਾਨੂੰ ਹੈ ਨੀ।
ਹਾਂ, ਤਾਂ ਸਾਡੇ ਅਸੀਂ ਸਿਆਲੇ ਵਿੱਚ ਨਾ, ਸਿਆਲੇ 'ਚ ਗਰਮੀ ਲੱਗੂਗੀ ਸਾਨੂੰ, ਹੁਣ ਤਾਂ ਠੰਡ ਹੈ।
ਹਾਂ, ਫੇਰ ਲਵਾਉਂਗੇ, ਫੇਰ ਲਵਾਉਂਗੇ, ਨਾਲੇ ਸਸਤਾ ਹੋ ਜਾਂਦਾ ਠੰਡਾਂ ਦੇ ਵਿੱਚ, ਕੋਈ ਪੁੱਛਦਾ ਨਹੀਂ ਏਸੀ ਨੂੰ।
ਹਾਂ, ਉਹਦਾ ਜਦ ਮਰ ਜਦ ਮਰਜ਼ੀ ਲੈ ਲਓ,
ਹੁਣ ਤਾਂ ਇਹਦੀ ਮਾਰਕੀਟ ਹੈ, ਹੁਣ ਇਹਦਾ ਸੀਜ਼ਨ ਵੀ ਹੈ। ਹਾਂ
ਰੇਟ ਨਹੀਂ ਬਦਲਦਾ।
ਉਹਨੇ ਦਾ ਉਹਨੇ ਦਾ ਹੀ ਹੋਣਾ।
ਅੱਛਾ, ਸਾਡਾ ਬਈ ਹਰਮਨ ਕਹਿੰਦਾ ਰੇਟ ਨਹੀਂ ਬਾਈ ਘਟਣਾ ਹੈ।
ਹਾਂ,
ਲੈ ਬਈ ਹਰਮਨ, ਪੱਕ ਪੱਕੀ ਗੱਲ ਹੈ।
ਲੱਗਦਾ ਤਾਂ ਹੈ ਇਸ ਤਰ੍ਹਾਂ ਤਾਂ ਨਹੀਂ ਘਟਾਉਂਦੇ ਹੋਣੇ। ਹੂੰ ਮੇਰੇ ਵਾਸਤੇ ਬਹੁਤ ਜ਼ਿਆਦਾ।
ਚਲੋ ਠੀਕ ਹੈ ਜੀ। ਹਾਂ, ਇਹਨਾਂ ਨੂੰ ਇੰਜੋਏ ਕਰ ਲੈਂਦਾ ਜੀ। ਮਾਰਨਿੰਗ ਟਾਈਮ ਹੈ ਤੇ ਪਿੱਛਾ ਤੁਸੀਂ ਬਲੌਗ ਅਟੈਂਡ ਕਰੇ ਰਹੇ ਹੈ ਵੀ ਆਪਣੇ ਕੋਲ ਸੈਲਰੀ ਆਈ ਸੀ ਤਾਂ ਬੱਚਿਆਂ ਨੂੰ ਖੁਸ਼ ਕਰਤੇ ਆਪਾਂ ਨੇ। ਤੇ ਕੱਲ੍ਹ ਉਸ ਤੋਂ ਬਾਅਦ ਜੀ ਲਾਈਟ ਚਲੇ ਗਈ, ਇੰਨੀ ਗਰਮੀ ਹੋ ਗਈ, ਤਾਂ ਕਰਕੇ ਅਸੀਂ ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕੇ। ਅੱਜ ਮਾਰਨਿੰਗ ਟਾਈਮ ਹੈ, ਹੁਣ ਗੱਲਬਾਤ ਕਰਦੇ। ਨਾਲੇ ਮੈਡਮ ਲੱਗੀ ਵੀ ਅੱਜ ਠੰਡਾ ਠੰਡਾ ਰੋਟੀਆਂ ਉਤਾਰਨ ਲੱਗੀ ਵੀ, ਠੰਡਾ ਠੰਡਾ। ਨੌ ਕੁ ਵਜੇ ਹੈ ਜੀ, ਸਾਢੇ ਅੱਠ।
ਕਿਹਾ ਤਾਂ ਐ ਹੈ ਵੀ ਅੱਜ ਅੱਜ ਲੱਗੀ ਹੈ ਤਾਂ ਨਾ ਵੀ ਤੇਰਾ ਅੱਗੇ ਹੋਰ ਤੁਸੀਂ ਉਤਾਰਦੇ ਹੈ ਨਾ।
ਹਾਂ ਜੀ, ਸਭ ਤੋਂ ਪਹਿਲਾਂ ਨਾ ਚਾਰ ਕੁ ਨਾਮ ਹੈ ਜੀ ਇੱਕ, ਆਪਾਂ ਉਹ ਬੋਲ ਦਈਏ। ਨਹੀਂ ਨਾ ਜੇ ਮੈਂ ਇਹ ਹੁਣ ਦੇਖੋ ਆਪਾਂ ਬੋਲਦੇ ਹਾਂ, ਰੋਜ਼ ਦੀ ਰੂਟੀਨ ਹੈ, ਨਹੀਂ ਇਹ ਛੱਡੋਗੇ ਤਾਂ ਔਖਾ ਹੋ ਜਾਣਾ। ਇੱਕ ਹੈ ਜੀ ਹਿੰਮਤ ਸਿੰਘ, ਇਹ ਕਹਿੰਦੇ ਬਹੁਤ ਵਧੀਆ ਜੀ ਬਲੌਗ। ਇੱਕ ਹੈ ਜੀ ਧਾਲੀਵਾਲ ਸਤਿੰਦਰ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਇੱਕ ਹੈ ਜੀ ਗੁਰਦੀਪ ਸਿੰਘ, ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ ਵੀ। ਇੱਕ ਹੈ ਜੀ ਗੁਰਦੀਪ ਖੱਟੜਾ ਦੇ ਨਾਂ 'ਤੇ I D ਨਾਭੇ ਤੋਂ, ਇਹ ਆਪਣੀ ਭੈਣ ਕਹਿੰਦੀ ਹੈ, ਕਹਿੰਦੀ ਵੀ ਤੁਸੀਂ ਚੰਡੀਗੜ੍ਹ ਦੇ ਨਾਲ ਰਹਿੰਦੇ ਵੀਰ ਜੀ, ਮੈਸਾਂ ਰੱਖ ਲਓ ਅਤੇ ਦੁੱਧ ਦੱਧ ਦਾ ਕੰਮ ਕਰ ਲਓ, ਕਿਆ ਰੇਟ ਹੈ ਦੁੱਧ। ਕਰਦੇ ਜੀ ਤੁਹਾਡੇ ਨਾਲ ਗੱਲ, ਬਹੁਤ ਵਧੀਆ, ਧੰਨਵਾਦ ਹੈ ਜੀ, ਤੁਸੀਂ ਕੋਈ ਰਾਏ ਸਾਂਝੀ ਕਰੀ ਸਾਡੇ ਨਾਲ, ਆਪਣੀ ਭੈਣ ਦਾ ਬਹੁਤ ਧੰਨਵਾਦ ਹੈ। ਇੱਕ ਹੈ ਜੀ ਸਤਿੰਦਰ ਸਿੰਘ, ਸਤਿੰਦਰ ਦੇ ਨਾਂ 'ਤੇ I D, ਇਹ ਵੀ ਬਹੁਤ ਕਹਿ ਰਹੇ ਬਹੁਤ ਵਧੀਆ ਬਲੌਗ, ਬਹੁਤ ਬਹੁਤ ਧੰਨਵਾਦ ਹੈ ਜੀ। ਇੱਕ I D ਦਾ ਨਾਂ ਹੈ ਜੀ ਮਾਈਂਡ ਫੈਕਟ, ਕਿਸੇ ਬੱਚੇ ਨੇ ਬਣਾਇਆ ਵੀ ਹੋਣਾ ਹੈ I D, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਉਹ ਵੀ ਕਹਿੰਦੇ ਤੇ ਕਹਿੰਦਾ ਸਾਡਾ ਨਾਮ ਲੈ ਦਿਓ। ਇੱਕ ਹੈ ਜੀ ਕੌਰ ਜਸਵੀਰ, ਇਹ ਭੈਣ ਸਾਡੇ ਨਾਲ ਬਾਹਰ ਤੋਂ ਜੁੜੀ ਵੀ, ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਜਦੋਂ ਵੀ ਬਲੌਗ ਅਸੀਂ ਗੇਰਦੇ ਹਾਂ, ਸਾਡੇ ਬਲੌਗ 'ਤੇ ਜ਼ਰੂਰ ਇਹਨਾਂ ਦਾ ਕਮੈਂਟ ਹੁੰਦਾ, ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ ਗੱਲ ਕਰਦੇ ਹਾਂ, ਇੱਕ ਆਪਣੀ ਭੈਣ ਕਹਿ ਰਹੀ ਨਾਭੇ ਤੋਂ ਗੁਰਦੀਪ, ਕਹਿੰਦੇ ਵੀ ਜੇ ਤੁਹਾਡੇ ਨਾਲ ਇੱਧਰ ਚੰਡੀਗੜ੍ਹ ਲੱਗ ਗਏ ਹੈ ਤਾਂ ਦੁੱਧ ਦਾ ਕੰਮ ਕਰ ਲਓ।
ਸਭ ਤੋਂ ਪਹਿਲਾਂ ਤਾਂ ਮੈਂ ਭੈਣ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਬਹੁਤ ਵਧੀਆ ਤੁਸੀਂ ਸੁਝਾਅ ਦਿਆ। ਸਾਡੇ ਘਰ ਦੇ ਪਹਿਲਾਂ ਡੰਗਰ ਰੱਖਦੇ ਤੇ, ਪਰ ਹੁਣ ਅਸੀਂ ਅਲੱਗ-ਅਲੱਗ ਹੋ ਗਏ। ਇੱਧਰ ਹੈ ਛੋਟਾ ਜਿਹਾ ਫੈਮਿਲੀ ਹੈ ਵੀ ਮੈਂ ਇਕੱਲਾ ਹੀ, ਪਹਿਲਾਂ ਤਾਂ ਭਰਾ ਹੈ ਵੀ ਤਾਂ ਨਾਲ ਫਾਦਰ ਵੀ ਹੈਗੇ, ਪਰ ਨਹੀਂ ਕਿਸੇ ਨਹੀਂ ਕਰਦੇ। ਕਹਿੰਦੇ ਡੰਗਰ ਚਾਹੇ ਦੋ ਰੱਖ ਲਓ ਚਾਹੇ ਚਾਰ ਰੱਖ ਲਓ, ਬੰਦਾ ਇੱਕ ਹੈ ਚਾਹੇ ਤਿੰਨ ਹੈ, ਉਹ ਡੰਗਰ ਭਾਵੇਂ ਦਸ ਕਰ ਲਓ, ਬੰਦੇ ਦੋ ਤੇ ਭਾਵੇਂ ਚਾਰ ਹੈ, ਉਹ ਵੀ ਘੱਟ ਹੈ। ਕਿਉਂਕਿ ਡੰਗਰਾਂ ਰੱਖਣੇ ਦਾ ਕੰਮ ਇਹ ਹੈ ਜੀ, ਬਹੁਤ ਸਖਤ ਡਿਊਟੀ ਹੈ। ਨਾ ਤਾਂ ਕਿਤੇ ਅਸੀਂ ਜਾ ਸਕਦੇ ਰਿਸ਼ਤੇਦਾਰੀ 'ਚ, ਨਾ ਕਿਤੇ ਊਂ, ਕਿਉਂਕਿ ਜਿਹੜਾ ਉਹਨਾਂ ਦਾ ਧਾਰਾਂ ਦਾ ਟਾਈਮ ਹੁੰਦਾ ਉਹ ਸਵੇਰੇ ਸਾਝਰੇ ਦਾ ਹੁੰਦਾ ਹੈ, ਉਸ ਟਾਈਮ ਬਿੰਦਰ ਪਿਆ ਹੁੰਦਾ ਜੀ ਸੁੱਤਾ। ਬਾਕੀ ਮੈਂ ਮਨਜੀਤ ਨੂੰ ਪੁੱਛ ਲੈਂਦਾ, ਭਾਈ ਰੱਖ ਲਵਾਂ ਦੋ ਮੈਸਾਂ?
ਮੈਂ ਤਾਂ ਇਹੀ ਕਹੂੰਗੀ ਜੋ ਮਰਜ਼ੀ ਹੈ, ਪਰ ਇਹਨਾਂ ਨੂੰ ਆਹ ਸਲਾਹ ਨਾ ਦਿਓ, ਕਿਉਂਕਿ ਭਾਈ ਮੈਂ ਹਜੇ ਤਾਂ ਮੈਸਾਂ ਹੈ ਨਹੀਂ, ਜੇ ਮੈਸਾਂ ਆ ਗਈਆਂ ਬਸ ਫਿਰ ਤਾਂ ਪਤਾ ਨਹੀਂ ਕਿਆ ਬਣਨਾ ਹੈ।
ਹੂੰ ਹਾਂ ਕਿਆ ਬਣੂਗਾ ਨਾ। ਮੈਂ ਗੱਲ ਉਹ ਵੀ ਤੁਹਾਨੂੰ ਦੱਸ ਦਿੰਦਾ, ਇਹਦੇ 'ਚ ਰਾਜ ਵੀ ਦੋ ਹੈ। ਇੱਕ ਤਾਂ ਜੇ ਕਿਤੇ ਮੈਂ ਰੱਖ ਲਈਆਂ ਤਾਂ ਪੰਗਾ ਮਨਜੀਤ ਨੂੰ ਵੀ ਗੈਲ ਪੈ ਜਾਣਾ ਆਹ ਤਾਂ ਕਹਿੰਦੀ ਹੈ। ਇੱਕ ਦੂਜੀ ਗੱਲ ਜਿਹੜੀ ਵਿੱਚ ਵਾਲੀ ਹੈ, ਹੁਣ ਤੁਸੀਂ ਦੇਖ ਲਓ ਜੀ, ਸਵੇਰ ਦੇ ਨਾ ਪੰਜ ਵਜੇ ਤੋਂ ਮਨਜੀਤ ਚਾਹ ਬਣਾ ਲੈਂਦੀ ਹੈ, ਉਹ ਤੋਂ ਬਾਅਦ ਉੱਠ ਜਾ ਬਿੰਦਰ, ਉੱਠ ਜਾ ਬਿੰਦਰ, ਅੱਜ ਵੀ ਜਾਨ ਖਾਈ ਵੀ ਪੀਣਾ ਚੱਕ ਕੇ ਲਿਆਉਣਾ, ਅਜੇ ਤੱਕ ਪੀਣਾ ਨਹੀਂ ਆਇਆ ਜੀ। ਹੈਂ ਫਿਰ
ਤਾਂ ਹੀ ਤਾਂ ਮੈਂ ਕਹਿੰਦੀ ਐ ਵੀ ਮੈਂ ਆਪਣੀ ਜਾਨ ਨੂੰ ਇਹ ਸਿਆਪਾ ਨਹੀਂ ਪਾਉਣਾ, ਫਿਰ ਮੈਂ ਮੈਸਾਂ ਨੂੰ ਰੋਈ ਜਾਇਆ ਕਰੂੰਗੀ ਕਿਉਂਕਿ
ਆਹ ਤਾਂ ਜੱਸ ਕਰਨ ਨੂੰ ਛੱਡਦੇ ਹਾਂ ਅਸੀਂ ਟਿਊਸ਼ਨ, ਬਹੁਤ ਔਖਾ ਛੱਡ ਕੇ ਆਉਂਦੇ, ਉਹ ਵੀ ਪੂਰੇ ਟਾਈਮ 'ਤੇ ਹੀ ਨਿਕਲਦਾ, ਮਾਂ ਸਾਢੇ ਅੱਠ ਛੱਡਣਾ ਕੋਈ ਨਹੀਂ, ਅਜੇ ਤਾਂ ਅੱਠ ਵੱਜ ਕੇ ਵੀਹ ਕੁ ਮਿੰਟ ਹੋਏ ਆ। ਅਤੇ ਬਾਕੀ ਜੀ ਹੁਣ ਮੇਰੀ ਗੱਲ ਹੋਰ ਵੀ ਸੁਣ ਲਓ ਪਿੰਡ ਵਾਲਿਆਂ ਦੀ, ਜੂੰ ਹੈ ਨਾ ਰੁੱਕੇ ਮਾਰਨੇ ਜਦ ਛੇ ਵੱਜ ਗਏ ਫਿਰ ਸੱਤ ਵਜੇ 'ਤੇ ਨਾ ਲੱਗ ਜਾਣਾ, ਕਹਿਣਾ ਸੂਰਜ ਵੀ ਚੜ੍ਹ ਗਿਆ, ਉਹ ਤਾਂ ਗਰਮ ਵੀ ਹੋ ਗਿਆ।
ਹਾਂ ਦੇਖ ਲਓ,
ਸਾਡੀਆਂ ਪੁਰਾਣੀਆਂ ਮਾਤਾਵਾਂ ਇਹੀ ਕਹਿੰਦੀਆਂ ਹੁੰਦੀਆਂ ਤੀਆਂ, ਉੱਠ ਜਾ ਹੁਣ ਤਾਂ ਤੇਰਾ ਬਾਪ ਸੂਰਜ ਵੀ ਚੜ੍ਹ ਗਿਆ, ਨਾਲੇ ਤਾਂ ਬਾਪਾਂ ਨੂੰ ਗਾਲਾਂ, ਘਰਦਿਆਂ ਨੂੰ ਗਾਲਾਂ, ਨਾਲੇ ਮੈਨੂੰ ਗਾਲਾਂ।
ਆਏ ਮੈਂ ਨਹੀਂ ਕਹਿੰਦੀ
ਸਾੜੀ ਤਾਂ ਮਨਜੀਤ ਨੇ ਬਾਲਟੀ ਵੀ ਬਾਹਰ ਮਾਰੇ ਕਰਨੀ, ਮੇਰੇ ਬੈੱਡ ਦੇ ਨਾਲ ਭਾਂਦੇ ਕਰਨੀ, ਚੱਕ ਬਾਲਟੀ ਤੈਨੂੰ ਚੋਣੀਆਂ ਧਾਰਾਂ ਹੈਂ। ਅਤੇ ਉਹ ਤੋਂ ਬਾਅਦ ਜਦੋਂ ਮੈਂ ਉੱਠਦਾ ਨਾ ਫਿਰ ਅੱਠ ਕੁ ਵਜੇ ਜੀ, ਸਾਢੇ ਸੱਤ ਜਦ ਮੈਂ ਬਾਹਰ ਨਿਕਲਦਾ ਸੂਰਜ ਚੜ੍ਹਿਆ ਵਾ ਹੁੰਦਾ।
ਫਿਰ ਪਤਾ ਕੀ ਕਹਿੰਦਾ ਹੈ, ਮੇਰੇ ਤਾਂ ਮੋਢੇ ਵੀ ਜਲ ਗਏ ਬੁਰਸ਼ ਕਰਦੇ ਨੇ।
ਉਹ ਤਾਂ ਕਹਿੰਦਾ ਕੋਈ ਨਾ ਮਿੱਤਰਾ, ਵੱਜਣ ਦੇ ਬਾਰਾਂ ਕਾ ਤੈਨੂੰ ਮੈਂ ਕਰਦਾ ਲੋਟ, ਕਹਿੰਦਾ ਕਹਿੰਦਾ ਸਵੇਰ ਦਾ ਗਾਣਾ ਲੱਗਿਆ ਵਾ ਦਵਾਣ ਅਜੇ ਤਾਂ ਕਹਿੰਦਾ ਕਹਿੰਦਾ ਤੂੰ ਤੈਨੂੰ ਅਸੀਂ ਸੋਚ ਰਹੇ ਵੀ ਤੂੰ ਮੈਸਾਂ ਰੱਖ ਲੈ, ਮੈਂ ਕਿਆ ਬਣੂਗਾ ਕੱਲ੍ਹ ਨੂੰ ਜੇ ਮੈਸਾਂ ਰੱਖ ਲਈਆਂ।
ਨਹੀਂ ਠੀਕ ਹੈ
ਠੀਕ ਹੈ, ਮੇਰੀ ਭੈਣ ਦਾ ਸੁਝਾਅ ਠੀਕ ਹੈ ਜੀ। ਸਾਡੇ ਇੱਧਰ ਚੰਡੀਗੜ੍ਹ ਜਮੀ ਨਾਲ ਆ ਗਈ ਹੁਣ ਤਾਂ, ਜਿਹੜੀ ਨਿਊ ਚੰਡੀਗੜ੍ਹ ਬਣੀ ਹੈ, ਦੂਈ ਚੰਡੀਗੜ੍ਹ ਨੂੰ ਪੰਜ ਸੱਤ ਕਿਲੋਮੀਟਰ ਹੈ ਅਤੇ ਮੁੱਲਾਂਪੁਰ ਤੋਂ ਨਾਲ ਹੈ। ਇਹ ਜਿਹੜੀ ਓਮੈਕਸ ਸਿਟੀ ਬਣੀ ਹੈ ਇਹ ਜਮਾਂ ਬਿਲਕੁਲ ਨਾਲ ਹੈ। ਜਿਹੜੇ ਦੁੱਧ ਦਾ ਕੰਮ ਕਰਦੇ ਤੇ ਉਹਨਾਂ ਨੂੰ ਬਹੁਤ ਵਧੀਆ ਹੋ ਗਿਆ ਜੀ, ਉਹ ਦੁੱਧ ਨਾਲ ਪਾਇਆ ਨੇ ਦੌੜ ਕੇ ਜਦੇ।
ਬਾਈ, ਉਹ ਆਪਣਾ ਸਾਜਰੇ ਉੱਠਦੇ ਆ ਕਦੇ ਕੱਖ ਕੰਡੇ ਦਾ ਵੀ ਕਰ ਰਹੇ ਆ।
ਪਰ ਇਹ ਬਿੰਦਰ ਕੋਲ ਨਹੀਂ ਚੱਲਣਾ ਜੀ ਕੰਮ। ਮੈਂ ਤਾਂ ਕਰ ਲਵਾਂ ਜੀ, ਇੱਕ ਤਾਂ ਮੈਸਾਂ ਹੀ ਬਹੁਤ ਮਹਿੰਗੀਆਂ, ਦੋ ਢਾਈ ਲੱਖ ਰੁਪਏ ਦੀ ਮੈਂਸ ਹੈ। ਜੇ ਮੈਂ ਦੋ ਬੰਨ੍ਹ ਲਈਆਂ, ਮਨਜੀਤ ਨੇ ਤਾਂ ਭੁੱਖੀਆਂ ਮਾਰ ਦੇਣੀਆਂ, ਇਹਨਾਂ ਕਿਹਾ ਗੋਹਾ ਚੱਕਣਾ ਜੀ, ਨਾ ਪਾਣੀ ਪਿਲਾਉਣਾ ਜੀ। ਹੈਂ ਦੱਸੋ ਕਿਆ ਕਰੂੰਗਾ ਮੈਂ।
ਹਾਂ ਕੱਖ ਵੀ ਮੈਂ ਲਿਆਇਆ ਕਰੂੰਗੀ ਜਾ ਕੇ, ਉਹ ਵੀ ਮੈਨੂੰ ਹੀ ਹਿੱਲਣਾ ਪਿਆ ਕਰਨਾ ਫਿਰ।
ਬਾਕੀ ਨਾ ਇੱਕ ਗੱਲ ਹੈ, ਬੱਕਰੀਆਂ ਹੀ ਨਾ ਰੱਖ ਲਵਾਂ, ਨਹੀਂ ਛੋਟਾ ਜਿਹਾ ਕੰਮ ਹੈ ਨਾ, ਬੱਕਰੀਆਂ ਤਾਂ ਰੱਖੀ ਵੀਆਂ ਵਾ ਖੁੱਲ੍ਹੇ। ਪਰ ਇੱਕ ਗੱਲ ਹੈ, ਇਹਨਾਂ ਦੇ ਕਿੰਨੀ ਤਾਂ ਪਹਾੜਾ ਡੰਡਾ ਮਾਰਦੇ ਨੇ, ਉੱਪਰ ਨੂੰ ਚੜ੍ਹ ਜਾਂਦੀਆਂ, ਸਾੜੇ ਕਿੱਧਰ ਜਾਊਂਗੀ, ਲੋਕਾਂ ਦੇ ਭਾਂਡੇ ਚੱਕ ਚੱਕ ਖੰਡਾ ਦੇਣੇ ਉਹਨਾਂ ਨੇ।
ਇੱਧਰ ਬਿੰਦਰ ਨੇ ਸੁੱਤਾ ਪਿਆ ਹੋਏਗਾ ਨਾ ਸੱਤ ਵਜੇ, ਮਨਜੀਤ ਨੇ ਆਪਣੀ ਡਿਊਟੀ ਨਿਭਾ ਦੇ ਕਰਨੀ। ਲੋਕਾਂ ਨੇ ਮੈਨੂੰ ਕਹੇਗਾ ਨਾ ਕਿਹਾ ਉੱਠੋ ਬਾਈ ਬਿੰਦਰ ਕਿੱਥੇ ਪਿਆ ਤੂੰ, ਮੈਂ ਕਿਹਾ ਨਾ ਕਿਆ ਹੋ ਗਿਆ, ਉਹ ਤੁਹਾਡੀ ਬੱਕਰੀ ਸਾਡੇ ਵਾਲਾ ਪਤੀਲਾ ਮੂੰਹ 'ਚ ਫਸਾਈ ਫਿਰਦੀ ਹੈ। ਮੈਂ ਕਿਆ ਕਰੇ ਕਰੂੰਗਾ ਜੀ। ਨਾਲੇ ਤੁਸੀਂ ਪਿਛਲੇ ਬਲੋਗਾਂ 'ਚ ਦੇਖਿਆ ਬੱਕਰੀ ਜ਼ਰੂਰ ਫਸਾ ਲੈਂਦੀ ਜੀ ਮੂੰਹ ਪਤੀਲੇ ਵਾ।
ਉਹ ਤਾਂ ਵਿਚਾਰੀ ਪਾਣੀ ਡੋਲਦੀ ਸੀ, ਤਾਂ ਫਸਾ ਲਿਆ ਉਹਨੇ।
ਹਾਂ ਤੇ ਗੱਲਾਂ ਬਾਤਾਂ ਇੰਨੀਆਂ ਤੀਆਂ। ਬਾਕੀ ਜੀ ਤੁਸੀਂ ਬਹੁਤ ਸਾਡਾ ਸਹਿਯੋਗ ਦੇ ਰਹੇ, ਐਦਾਂ ਹੀ ਸਹਿਯੋਗ ਦਿਓ ਜੀ।
ਹੂੰ ਹੈਲੋ,
ਆਪਣੀ ਸੈਲਰੀ ਆ ਲਈ ਜਿਹੜਾ ਪੰਜ ਸੱਤ ਹਜ਼ਾਰ ਹੈ, ਅਸੀਂ ਹੁਣ ਸਾਰਾ ਹੀ ਉਹ ਲਾ ਦੇਣਾ। ਮਨਜੀਤ ਸਾਡੀ ਤਿਆਰ ਬਰ ਤਿਆਰ ਬੈਠੀ ਹੈ, ਹੁਣ ਪੁੱਛ ਵੀ ਲੈਂਦੇ। ਹਾਂਜੀ ਕਿਆ ਕਹਿੰਦੀ?
ਸਾਰਾ ਜ਼ਰੂਰੀ ਲਾਣਾ।
ਹਾਂ ਆਹੋ ਹੋਰ ਬਚਣੇ ਆ ਜੀ। ਇੱਕ ਤਾਂ ਕਹਿੰਦੀ ਸਾਨੂੰ ਕਿਤੇ ਰੋਟੀ ਖਿਲਾ ਲਿਆ ਹੋਟਲ ਮੈਂ, ਇੱਕ ਕਹਿੰਦੀ ਦੋ ਚਾਰ ਸੂਟ ਅੱਜ ਸਵੇਰੇ ਹੀ ਦਿਖਾ ਰਹੀ ਸੀ, ਕਹਿੰਦੀ ਕਿੰਨੇ ਵਧੀਆ ਆਏ ਮੈਂ ਕਰਾ ਲਈ ਕਹਿੰਦੀ ਹੈਂ। ਕਹਿੰਦਾ ਚੱਲ ਦੋ ਕੁ ਕਿਤੇ ਘੁੰਮ ਆਈਏ, ਜੇ ਹਿਮਾਚਲ ਦਾ ਇੱਕ ਗੇੜਾ ਮਾਰ ਲਿਆ ਕਿਆ ਰਹਿ ਗਿਆ, ਦੋ ਹਜ਼ਾਰ ਦਾ ਇੱਕ ਗੇੜਾ ਹੈ ਜੀ। ਹੈਂ
ਨਹੀਂ ਨਹੀਂ ਨਹੀਂ, ਮੈਂ ਤਾਂ ਹੈ ਦੇਖਦੇ ਬਾਰਾਂ ਤੇਰਾਂ ਤਰੀਕ।
ਹੂੰ ਹਾਂ ਇੱਕ ਹੋਰ ਵੀ ਦੇਖ ਲਓ ਮਨਜੀਤ ਦੇ ਸਵਾਰ ਕਾ ਮੈਂ ਦੂਏ ਕੈਮਰੇ ਰਾਹੀਂ ਦਿਖਾਨਾ ਤੁਹਾਨੂੰ। ਮਨਜੀਤ ਦੇ ਵਾਲ ਵੀ ਐ ਉੱਲੜ ਜੀ ਗਏ ਬਾਹਰ ਨੂੰ। ਅਜੇ ਕਹਿੰਦੀ ਸਪਾ ਵੀ ਕਰਾਣੀ, ਹਜ਼ਾਰ ਰੁਪਿਆ ਲਾਊਗੀ। ਕਿਹੜੇ ਪੈਸੇ ਰਹਿ ਗਏ ਪਿੱਛਾਂ? ਛੱਕੂ ਮੈਨੂੰ ਮੈਨੂੰ ਭਲਾਸਾ ਕਿੱਡਾ ਦਿੰਦੀ, ਕਹਿੰਦੀ ਨਾ ਸਾਰੇ ਥੋੜੋ ਖਰਚਣੇ ਬਚ ਜੂਗੇ ਕਹਿੰਦੀ।
ਹਾਂ ਫਿਰ ਠੀਕ ਹੈ, ਮੈਂ ਤਾਂ ਐ ਕਹਿ ਰਹੀ ਹਾਂ।
ਗੱਲਾਂ ਦੇਖੋ ਕਿੱਡੀਆਂ। ਹਾਂ ਹਾਂ ਅਜੇ ਏਸੀ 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 ਲਵਾਉਣੇ ਨੂੰ ਪਿਆ ਏ ਜੀ ਫੱਫੜ, ਉਹ ਨਾ ਖਬਰ ਕਿੰਨੇ ਦਾ ਲੱਗਣਾ ਹੈ।
ਚਲੋ ਅੱਜ
ਮੈਂ ਤਾਂ ਕਹਿੰਦਾ ਅਜੇ ਗਰਮੀਆਂ ਬਹੁਤ ਆ, ਅਜੇ ਨਹੀਂ ਜੀ ਲਵਾਉਣਾ ਆਪਾਂ ਨੇ, ਕਿਉਂਕਿ ਗਰਮੀਆਂ ਵਿੱਚ ਸੜ ਸੁੜ ਜੇ ਕਰਦਾ ਜੀ, ਕਿਉਂਕਿ ਹੁਣ ਲਾਈਟਾਂ ਵੀ ਘੱਟ ਆਉਂਦੀਆਂ, ਕਿਤੇ ਲਾਈਟ ਘੱਟ ਆ ਗਈ ਸੜ ਗਿਆ ਫਿਰ ਕਿਆ ਕਰੂੰਗੇ ਜੀ, ਗਰੀਬ ਬੰਦੇ ਆਪਾਂ ਪੈਂਤੀ ਹਜ਼ਾਰ ਲਾ ਕੇ।
ਮੈਂ
ਅਜੇ ਨਹੀਂ ਏਸੀ ਲਵਾਉਣਾ, ਗਾਹਾਂ ਲਵਾਉਂਗੇ ਠੰਡੇ ਜਿਹੇ ਵਿੱਚ ਹੀ। ਅਸੀਂ ਏਸੀ ਪਰ ਥੋੜ੍ਹਾ ਲੋਡ ਪਾਉਣਾ ਜੀ ਸਾਰਾ, ਜਿੰਨਾ ਵੀ ਮਨਜੀਤ ਨੂੰ ਗੁੱਸਾ ਚੜੇ ਕਰਨਾ ਉਹ ਏਸੀ ਪਰ ਕੱਢਦੇ ਕਰਨਾ ਇਹਨੇ ਅੰਦਰ ਪੈ ਕੇ।
ਵੀ ਲਵਾ ਹੋਈ ਨਾ।
ਹੁਣ ਤਾਂ ਸਾਡੀਆਂ ਰੋਟੀਆਂ ਪੱਕ ਵੀ ਜਾਂਦੀਆਂ ਅੱਠ ਕੁ ਵਜੇ ਤੱਕ, ਫਿਰ ਇਹ ਵੀ ਨਹੀਂ ਪੱਕਣੀਆਂ ਜੀ। ਐ ਨਾ ਉੱਠ ਜੀ ਨੇ ਕਿਹਾ ਕਰਨਾ, ਹੁਣ ਤਾਂ ਕਹਿ ਕੇ ਚੱਲ ਫਿਰ ਵੀ ਉੱਠ ਜਾਂਦੀ, ਮੇਰੇ ਗੋਡੇ ਦੁਖਦੇ, ਮੇਰੇ ਤੇ ਤਾਂ ਤੁਰ ਨਹੀਂ ਹੁੰਦਾ।
ਹੋਰ
ਮੈਂ ਕਹਿੰਦਾ ਨਾ ਪੂਰਾ ਚੱਲਦਾ ਐ ਨਾ, ਫਿਰ ਪਤਾ ਕਿਆ ਕੀ ਕਰਨਾ, ਮੇਰੇ ਤੇ ਨਹੀਂ ਹੁਣ ਉੱਠ ਹੁੰਦਾ। ਰਹਿਣੇ ਦੋ ਜੀ, ਰਹਿਣੇ ਦੋ, ਇਹ ਸਿਆਪਾ ਮੈਂ ਨਹੀਂ ਕਰਦਾ ਮੈਂ ਨਹੀਂ ਜੀ ਕਰਦਾ ਸਿਆਪਾ।
ਜਿਹੜੀਆਂ ਮੈਂ ਕਹਿੰਦੀ ਏਸੀ ਵਿੱਚ ਰਹਿੰਦੇ ਹੈ, ਉਹ ਤਾਂ ਰੋਟੀ ਓ ਨਹੀਂ ਖਾਂਦੇ ਸਾਰਾ ਦਿਨ ਏਸੀ ਵਿੱਚ ਬੈਠੇ।
ਹਾਂ ਸੁੱਖ ਨਾਲ ਦੋ ਰੋਟੀਆਂ ਤਾਂ ਮਿਲਦੀਆਂ, ਚਾਹੇ ਚਟਣੀ ਨਾਲ ਨਾ ਮਿਲੇ, ਨੂਣ ਗੈਲ ਤਾਂ ਪੱਕੀਆਂ। ਹੈਂ
ਆ ਠੀਕ ਹੈ, ਮੈਂ ਤਾਂ ਐਂ ਕਹਿ ਰਹੀ ਹਾਂ ਵੀ ਅੱਜ ਰੋਪੜ
ਹੂੰ ਅੱਛਾ ਰੋਪੜ ਡੈਮ ਤੇ ਗਰਮੀ ਜ਼ਿਆਦਾ ਹੈ ਨਾ। ਚੱਲ ਕੋਈ ਨਹੀਂ ਬੀਬਾ ਸਾਰ ਲੈ, ਪੱਖਾ ਲਵਾ ਤੇ ਅਸੀਂ ਪੱਖਾ ਅਸੀਂ ਉਹ ਲਵਾਇਆ ਜੀ, ਤੁਹਾਨੂੰ ਦਿਖਣਾ ਨਹੀਂ ਹੈ।
ਇੱਕ ਦਿਨ ਕੱਢਿਆ ਨੇ, ਇੱਕ ਦਿਨ ਕੱਢਿਆ ਨੇ ਏਸੀ ਦੀ ਕਮੀ।
ਹਾਂ ਦੇਖ ਲਓ ਸਾਨੂੰ ਗਰਮੀ ਆਂਦੀ ਜਮਾ ਵੀ, ਮੈਂ ਕਹਿੰਦਾ ਆ ਹੀ ਨਹੀਂ ਸਕਦੀ।
ਤਾਂ ਮੈਂ ਕਹਿੰਦੀ ਇੰਨੀ ਹਵਾ ਦੇਈ ਵੀ ਠੰਡ, ਮੈਂ ਕਹਿੰਦੀ ਮੈਂ ਤਾਂ ਇਹ ਜੀ ਕਰਦਾ ਵੀ ਕੰਬਲ ਲੈ ਕੇ ਖੜ ਜਾਵਾਂ।
ਬਸ ਠੀਕ ਹੈ, ਠੀਕ ਹੈ। ਤੇ ਚਲੋ ਠੀਕ ਹੈ ਜੀ, ਤੇ ਬਾਕੀ ਤੁਸੀਂ ਬਹੁਤ ਸਹਿਯੋਗ ਦਿਆ ਜੀ ਸਾਰਾ, ਐਦਾਂ ਹੀ ਸਹਿਯੋਗ ਦਿੰਦੇ ਰਹੋ ਜੀ। ਤੁਹਾਡੇ ਹੀ ਦੇਖੋ ਸਹਿਯੋਗ ਦੇ ਨਾਲ ਨਾ ਅਸੀਂ, ਜੇ ਤੁਸੀਂ ਸਾਨੂੰ ਹੌਸਲਾ ਦਿਆ, ਕਮੈਂਟ ਕਰਦੀਆਂ ਮੇਰੀਆਂ ਭੈਣ ਤੇ ਭਰਾ ਬੱਚੇ, ਤਾਂ ਅਸੀਂ ਇੱਥੇ ਤੱਕ ਆਏ, ਨਹੀਂ ਅਸੀਂ ਚੈਨਲ ਬੰਦ ਵੀ ਕਰ ਸਕਦੇ ਤੇ ਬਹੁਤ ਮੂਡ ਬਣਿਆ ਹੁੰਦਾ ਜੀ ਪੱਕਾ। ਚਲੋ ਠੀਕ ਹੈ ਜੀ।